ਲੈ ਸੱਜਣੋ, ਪਿੰਡ ਪੇਦਣੀ, ਤਹਿਸੀਲ ਧੂਰੀ ਤੇ ਜ਼ਿਲ੍ਹਾ ਸੰਗਰੂਰ ਤੋਂ ਨਾ ਬਾਈ ਕੋਲ ਪੰਜ ਪਸ਼ੂ ਲੱਗਿਆ ਦਿਖਾਉਣਾ। ਚਾਰ ਮੱਝਾਂ ਤਾਜ਼ੀਆਂ ਸੂਈਆਂ ਤੇ ਇੱਕ ਤੁਹਾਨੂੰ ਦਿਖਾ ਦਾਂਗੇ ਬੂਰੀ।
ਇੱਥੇ ਖੜ ਕੇ ਹੀ ਬਣਾਈ।
ਉਹ ਬਾਈ ਕਹਿੰਦਾ ਦੰਦਾਂ 'ਚ ਹੀ ਆ, ਕੱਚੀ ਆ, ਕੱਢਦੀ ਆ ਦਿਨ ਪੰਜ ਸੱਤ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਆ ਜਾ ਲੱਭੀ, ਲਿਆ ਕੈਮਰਾ ਉਰਲੇ ਬੰਨੇ। ਹੋਰ ਕੀ ਹਾਲ ਆ ਜੀ?
ਹੋਰ ਠੀਕ ਹੈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਚੜ੍ਹਦੀ ਕਲਾ।
ਹਾਂਜੀ ਹਾਂ ਗੁਰੂ, ਚੜ੍ਹਦੀ ਕਲਾ।
ਨਾਮ ਤੇ ਨੰਬਰ ਬੋਲ ਦਿਓ ਜੀ।
ਨਾਮ ਆਪਣਾ ਸੁਖਦੀਪ ਜੀ, ਊਂ ਤੋਤਾ ਕਹਿੰਦੇ ਨੇ। ਪਿੰਡ ਹੈ ਪੇਦਨੀ ਕਲਾਂ, ਤਹਿਸੀਲ ਧੂਰੀ, ਜ਼ਿਲ੍ਹਾ ਸੰਗਰੂਰ।
ਠੀਕ ਹੈ ਗੱਲ। ਹਾਂਜੀ,
ਨੰਬਰ ਬਾਹਠ ਅੱਠ ਸੰਤਾਲੀ ਛਿਆਸੀ ਸੱਤ ਸੌ ਗਿਆਰਾਂ, ਛਿਆਸੀ ਸੱਤ ਸੌ ਗਿਆਰਾਂ ਸੌ ਗਿਆਰਾਂ।
ਫੋਨ ਨੰਬਰ? ਹਾਂਜੀ, ਬਾਹਠ ਅੱਠ ਸੰਤਾਲੀ ਛਿਆਸੀ ਸੱਤ ਸੌ ਗਿਆਰਾਂ।
ਹਾਂਜੀ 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 ਕੱਟੀ ਤੋਂ ਕਰ ਲਓ ਜੀ।
ਤੇ ਸ਼ੁਰੂਆਤ ਬੂਰੀ ਕੱਟੀ ਤੋਂ ਕਰਾਂਗੇ ਫਿਰ। ਤੋਰ ਦੇ ਚੋਬਰਾ ਖੋਲ ਕੇ।
ਪਲੂਣ ਕੱਟੀ ਦੰਦ ਊਂ ਤਾਂ ਦੁੱਗੀ ਦੀ ਗੁਰੀ, ਚੌਕ ਦੇ ਦੰਦ ਸਿੱਟ ਗਈ ਮੰਨ ਅਜੇ ਦੁੱਗ ਦੇ ਆਹ ਚੌਗੀ ਹੋ ਗਈ ਮੰਨ, ਚੌਗੀ ਹੋ ਜੂ ਬਸ।
ਦੰਦੋਂ ਕਿਵੇਂ ਰਹੂਗੀ ਜੀ? ਠੀਕ ਆ, ਠੀਕ ਆ, ਠੀਕ ਆ ਗੱਲ ਆ। ਦੁੱਗ ਦੇ ਬਰਾਬਰ ਕਰਕੇ ਚੌਕ ਦੇ ਦੰਦ ਬਾਈ ਕਹਿੰਦਾ ਇਹ ਤੋੜ ਚੁੱਕੀ ਆ, ਇਹਨੂੰ ਤੁਸੀਂ ਚੌਗੀ ਮੰਨ ਲਿਓ।
ਹਾਂ ਹਾਂ,
ਤੇ ਥਣ ਇਹ ਮੰਨ ਲਓ ਦੂਰਾ ਰੱਖਦੀ ਆ। ਸੂਆ ਪਹਿਲਾ ਦਿਨ ਕਿੰਨੇ ਕੱਢੂਗੀ ਜੀ?
ਦਿਨ ਹਜੇ ਇਹ ਗੁਰੀ ਹੈਗਾ ਹਫਤਾ ਅੱਠ ਦਿਨਾਂ ਦੀ ਕੱਚੀ, ਅੱਠ ਕੁ ਦਿਨ ਲੈ ਜੂ, ਸੱਤ ਅੱਠ ਦਿਨਾਂ ਦੀ ਕੱਚੀ ਹੈ।
ਸੱਤ ਅੱਠ ਦਿਨ ਦੀ। ਕੱਦ ਕਾਠ ਚੰਗਾ ਤੇ ਵਜਨ ਫੁੱਲ ਆ ਨਾ, ਹਾਂ, ਭਲਵਾਨਾਂ ਨਾਲ ਦਾ ਸਰੀਰ ਹੀ ਆ।
ਵਜਨ ਫੁੱਲ ਆ ਜੀ ਕੱਟੀ ਵਧੀਆ, ਇਹਦੀ ਮਾਂ ਦਾ ਵੀ ਰਿਕਾਰਡ ਵਧੀਆ ਗੁਰੀ।
ਠੀਕ ਆ ਗੱਲ।
ਹਾਂ, ਖਾਸ ਬੰਦਿਆਂ ਤੋਂ ਹੀ ਲਈ ਆਪਾਂ ਨੇ ਕੱਟੀ।
ਕਮਾ ਦੇ ਕੇਰਾਂ ਹੋਰ, ਕਮਾ ਦੇ, ਕਮਾ ਦੇ, ਕਮਾ ਦੇ, ਕਮਾ ਦੇ। ਤੇ ਸਿੰਗ ਬੰਦ ਜਮਾ ਨਾ।
ਕਿਉਂ ਹਾਂ, ਪਲੂਣ ਝੋਟੀ ਆਪਾਂ ਜ਼ਿਆਦਾ ਸੂਈ ਹੋਈ ਲੈਂਦੇ ਦੁੱਧ ਹਾਜ਼ਰ ਵਾਲੀ ਜੀ।
ਠੀਕ ਹੈ,
ਇਹ ਗੱਭਣ ਮੰਨ ਰਿਕਾਰਡ ਵਧੀਆ, ਇਹਦੀ ਮਾਂ ਦਾ ਵੀ ਰਿਕਾਰਡ ਵਧੀਆ, ਗਾਹਾਂ ਪਿਓ ਦਾ ਵੀ ਰਿਕਾਰਡ ਵਧੀਆ ਸੀਗਾ।
ਠੀਕ ਹੈ ਜੀ, ਠੀਕ ਹੈ ਗੱਲ ਆ।
ਹਾਂ ਜੀ ਹਾਂ,
ਤੇ ਬਾਡੀ ਬੂਡੀ ਦੀ ਪੂਰੀ ਅਸਲ ਆ ਗਈ ਹੈ ਨਾ।
ਪੂਰੀ ਐਨ ਜੀ ਐਨ, ਸਿੰਘ ਜਮੀ ਬੰਦ ਗੁਰੀ, ਦੇਖ ਜਮੀ।
ਅਮ ਠੀਕ ਆ। ਮਾਦਰ ਫਾਦਰ ਦਾ ਬਾਈ ਕਹਿੰਦਾ ਚੰਗਾ ਰਿਕਾਰਡ ਆ। ਇੱਥੋਂ ਮਾਰਨੀ ਲੱਭੀ ਕੈਮਰਾ, ਲਿਆ ਲਿਆ ਉਰਲੇ ਬੰਨੇ ਲਿਆ, ਪਰੇਸ਼ਾਨ ਨਾ ਕਰ। ਤੇ ਠੀਕ ਹੈ ਜੀ, ਸੋਲਾਂ ਕਿਲੋ।
ਇਹਦੀ ਮਾਂ ਤੀਜੇ ਸੂਏ ਸੂਈ ਹੋਈ ਆ ਗੁਰੀ, ਸੋਲਾਂ ਕਿਲੋ ਦੁੱਧ ਹੈਗਾ ਗਾ। ਹਾਂ, ਇਹ ਗੱਭਣ ਨਹੀਂ ਆਪਾਂ ਉਹ ਬੰਦੇ ਕਹਿੰਦੇ ਵੀ ਮੰਨ ਵੀ ਟੀਕਾ ਭਰਾਇਆ ਤਾਂ ਹੋਇਆ ਬੂਰੇ ਦਾ ਹੀ ਭਰਾਇਆ ਹੈਗਾ ਮੰਨ, ਲੱਗਿਆ ਸੀਮਨ ਬੂਰੇ ਦਾ ਹੋਇਆ ਵੀ ਕੋਈ ਰਿਕਾਰਡ ਦਾ ਨਹੀਂ ਉਹਨਾਂ ਨੂੰ ਪਤਾ ਬੰਦਿਆਂ ਨੂੰ।
ਤੇ ਗੱਬਣ ਦਾ ਨਹੀਂ ਪਤਾ ਕਿਹੜੇ ਟੀਕੇ ਦੀ ਆ? ਉਹ ਲੱਗਿਆ ਬੂਰੇ ਦਾ ਹੀ ਆ। ਠੀਕ ਆ, ਠੀਕ ਆ ਗੱਲ ਆ।
ਹਾਂ ਵੀ
ਸੀਮਨ ਸੱਜਣੋਂ ਬਾਈ ਕਹਿੰਦਾ ਇਹਦੇ ਬੂਰੇ ਝੋਟੇ ਦੇ ਹੀ ਲੱਗਿਆ, ਪਰ ਇਹ ਨਹੀਂ ਪਤਾ ਵੀ ਕਿਹੜੇ ਬੂਰੇ ਦਾ ਲੱਗਿਆ।
ਹਾਂ ਹਾਂ, ਲੱਗਿਆ ਟੀਕਾ ਹੋਇਆ ਜੀ।
ਲੱਗਿਆ ਟੀਕਾ ਹੋਇਆ ਨਾ, ਲੱਗਿਆ ਟੀਕਾ। ਥੱਲੋਂ ਦਾ ਪਲਾਈ ਪਲੂਈ ਬਹੁਤ ਆ ਨਾ,
ਹਾਂ, ਬਣੂ ਬਹੁਤ ਝੋਟੀ, ਇਹਦਾ ਕੁਝ ਵੀ ਨਹੀਂ ਹੈਗੀ ਗੁਰੀ, ਇਹਦਾ
ਥੱਲੋਂ ਬਹੁਤ ਬਣੂ, ਫੜਾਕੇ ਵਾਲਾ ਲੇਵਾ ਬਣਾ ਦੂਗੀ ਪੂਰਾ।
ਪੂਰਾ ਪੂਰਾ ਐਨ।
ਇੱਥੋਂ ਲੱਭੀ ਮਾਰਦੀ ਉਹ ਪਿਛਾਂ ਤੋਂ ਕੈਮਰਾ ਆਰਡਰ ਤੇ ਮਾਰਦੀ।
ਨਹੀਂ ਪਲੂਣ ਕੱਟੀ ਦਾ ਉਹਨੂੰ ਇੱਥੇ ਇੰਨਾ ਕੁ ਕੱਢ ਕੇ ਸੂ ਵੀ ਪੈਂਦੀ ਹੈ ਗੁਰੀ, ਇਹਦਾ ਹਜੇ ਕੋਈ ਬਾਈ ਢਾਈ ਵੀ ਨਹੀਂ।
ਠੀਕ ਹੈ ਗੱਲ। ਤੇ ਸੁਭਾਅ ਦੀ ਠੰਡੀ ਆ ਨਾ, ਆ ਸੁਭਾਅ ਦੀ ਆ ਗਈ ਫੁੱਲ ਠੰਡੀ ਸੀਲ ਹੋਣੀ।
ਸੁਭਾਅ ਦੀ ਪੂਰੀ ਠੰਡੀ ਐਨ।
ਸਾਈਡ ਨੂੰ ਇੱਥੋਂ ਲੰਬਾਈ ਲੰਬੂਈ ਕਰਾ ਦੀ ਚੈੱਕ, ਇਹ ਇੱਥੋਂ ਮਾਰਦੀ ਕੈਮਰਾ। ਤੇ ਇਹਦਾ ਰੇਟ ਕੀ ਰਹੂਗਾ ਬਾਈ ਫਿਰ ਅੱਜ ਵਾਲਾ?
ਰੇਟ ਗੁਰੀ ਮੁੱਲ ਤਾਂ ਆਪਾਂ ਚਾਲੀ ਕਰਦੇ ਹਾਂ ਇਹਦਾ ਝੋਟੀ ਦਾ, ਦੇ ਦਾਂਗੇ ਮਾਨਤਾਨ ਖੁੱਲਾ ਕਰ ਦਾਂਗੇ ਆਪਾਂ।
ਹਾਂਜੀ, ਚਾਲੀ ਚੋਂ।
ਹਾਂ ਚਾਲੀ ਚ।
ਠੀਕ ਹੈ ਗੱਲ ਆ।
ਹਾਂ
ਇੱਕ ਲੱਖ ਤੇ ਚਾਲੀ ਚੋਂ ਮਾਨਤਾਨ ਬਾਈ ਕਹਿੰਦਾ ਕਰ ਦਿਆਂਗੇ ਖੁੱਲਾ। ਤੇ ਹੁਣ ਮਾਰਦੇ ਕੈਮਰਾ ਲੱਭੀ ਦੋ ਨੰਬਰ ਵਾਲੀ ਦਾ ਟਰੱਕ ਹੀ ਆ ਨਾ।
ਹਾਂ, ਵੱਡੀ ਵੱਡੀ ਬਹੁਤ ਹੈ।
ਕੱਦ ਕਾਠ ਚੰਗਾ ਤੇ ਫੁੱਲ ਵੱਡੀ ਆ। ਤੋਰ ਦੇ ਬਾਈ ਖੋਲ ਕੇ ਨੂੰ ਵੀ।
ਤੀਜਾ ਸੂਆ ਸੂਈ ਹੋਈ ਆ ਰੀਜਨਲ ਗੁਰੀ, ਅੱਜ ਚੌਥਾ।
ਠੀਕ ਆ ਗੱਲ। ਚੌਥਾ ਦਿਨ ਸੂਈ ਨੂੰ, ਬੱਚਾ ਕੀ ਆ ਨਾਲ?
ਹਾਂ, ਬੱਚਾ ਕੱਟਾ ਜੀ ਇਹਦੇ ਮਗਰ।
ਨਾਲ ਮੇਲ ਕਾਫ।
ਹਾਂ, ਤੀਜਾ ਦਿਨ ਹੋ ਗਿਆ ਸੂਈ ਨੂੰ ਅੱਜ, ਚੌਥਾ।
ਚੌਥਾ ਦਿਨ ਆ।
ਹਾਂ ਜੀ ਹਾਂ ਹਾਂ ਹਾਂ, ਇਹਦਾ ਬੌਲਾ ਸਮਝ ਲਓ, ਦੁੱਧ ਸਮਝ ਲਓ, ਬਾਰਾਂ ਕਿਲੋ ਤੋਂ ਸਟਾਰਟਿੰਗ ਹੈ।
ਬਾਡੀ ਬੂਡੀ ਦਾ ਪੂਰੀ ਚੜਾਈ ਵਾਲੀ ਆ ਨਾ। ਬਾਰਾਂ ਤੋਂ
ਹਾਂ, ਦੋ ਡੰਗ ਬੰਦਾ ਤਿੰਨ ਡੰਗ ਚੋ ਕੇ ਮਿਣ ਸਕਦਾ।
ਚੌਥੇ ਦਿਨ ਬਾਰਾਂ ਕਿਲੋ।
ਹਾਂ, ਦੁੱਧ ਦੇ ਦੂ ਗੁਰੀ ਚੌਦਾਂ ਕਿਲੋ ਤੋਂ ਬਾਹਰ।
ਕਿੰਨਾ ਕੁ ਦੁੱਧ ਪਾ ਸਕਦੀ ਆ?
ਹਾਂ, ਜਾਤ ਦੀ ਹੈ ਨਾ,
ਚੌਦਾਂ ਪੰਦਰਾਂ ਕਿਲੋ ਦੇ ਦੂਗੀ।
ਠੀਕ ਆ ਗੱਲ।
ਮੈਂ ਜਾਤ ਦੀ ਹੈਗੀ।
ਹਾਂ, ਕੁਆਲਿਟੀ ਚੰਗੀ ਆ ਨਾ।
ਹਾਂ, ਕੋਈ ਥਣ ਦਾ ਕੋਈ ਜਿਵੇਂ ਮਾੜਾ ਮੋਟਾ ਤੈਨੂੰ ਭਾਰੀ ਲੱਗਦਾ ਉਰਲਾ, ਕੋਈ ਵਹਿਮ ਨਹੀਂ।
ਹਾਂਜੀ, ਠੀਕ ਆ,
ਧਾਰ ਦਾ ਇੱਕ ਦਾ ਸੌ ਦਾ ਬੱਟਾ ਵੀ ਨਹੀਂ ਹੋਣਾ।
ਠੀਕ ਆ ਗੱਲ।
ਹਾਂ ਜੀ ਹਾਂ।
ਆ ਉੱਨੀ ਵੀਹ ਥਣ ਥੋੜਾ ਜਿਹਾ ਹਲਕਾ ਜਿਹਾ ਭਾਰੀ ਲੱਗੂਗਾ ਤੁਹਾਨੂੰ ਹਨਾ।
ਹਾਂ ਲੱਗਦਾ ਹੈਗਾ। ਹਾਂ, ਦੁੱਧ ਬੰਦਾ ਦੋ ਡੰਗ ਚੋਲੇ, ਤਿੰਨ ਚੋਲੇ, ਬਾਰਾਂ ਕਿਲੋ ਆਪਣੇ ਘਰੋਂ ਮਿਣ ਕੇ ਲੈ ਜੇ GuRi।
ਠੀਕ ਆ ਗੱਲ, ਠੀਕ ਆ ਗੱਲ।
ਹਾਂ,
ਤੇ ਕਿੰਨਾ ਦੁੱਧ ਪੀਕ ਲੈਵਲ ਤੇ ਕਰੂਗੀ?
ਚੌਦਾਂ ਕਿਲੋ ਦੁੱਧ ਤਾਂ ਮਾਲਕਾਂ ਨੇ ਦੱਸਿਆ ਵੀ ਦੂਜੇ ਸੂਏ ਦਿੱਤਾ ਹੈ, ਆਪਾਂ ਚੌਦਾਂ ਦੀ ਗਾਰੰਟੀ ਐਕਤੀ ਦੇ ਦਿੰਦੇ ਹਾਂ, ਹੋਰ ਦੱਸੋ।
ਠੀਕ ਆ, ਠੀਕ ਆ ਗੱਲ। ਨਾਲ ਆ ਗਿਆ ਮੇਲ ਕਾਫ।
ਹਾਂ, ਨਾਲ ਆ ਗਿਆ ਮੇਲ ਕਾਫ ਕੱਟਾ।
ਕਿੰਨੇ ਪੈਸੇ ਇਹਦੇ?
ਵੈਸੇ GuRi ਮੁੱਲ ਤਾਂ ਕਰਦੇ ਆ ਪੱਚੀ ਇਹਦਾ, ਮਾਨ ਕਰ ਤਾਣ ਕਰ ਦਾਂਗੇ ਪੱਚੀ ਚੋਂ, ਪੱਚੀ ਹਜ਼ਾਰ ਚੋਂ ਆਪਾਂ ਦੋ ਹਜ਼ਾਰ ਛੋਟ ਕਰ ਦਾਂਗੇ, ਇੱਕ ਤੇਈ ਦੀ ਦੇ ਦਾਂਗੇ।
ਹਾਂਜੀ, ਇੱਕ ਲੱਖ ਤੇ ਇੱਕ ਤੇਈ ਦੀ ਦੇ ਦਾਂਗੇ। ਹਾਂ, ਇੱਕ ਲੱਖ ਤੇ ਤੇਈ ਦੀ ਬਾਈ ਕਹਿੰਦਾ ਇਹ ਮੱਝ ਤੁਹਾਨੂੰ ਦੇ ਦਾਂਗੇ। ਵੱਡੇ ਢਾਂਚੇ ਦੀ ਆ, ਬੱਚੇ ਤੋਂ ਤੁਸੀਂ ਚੰਗੇ ਲੈ ਸਕਦੇ ਹੋ ਅੱਗੇ।
ਹਾਂ ਹਾਂ
ਤੇ ਬਾਕੀ ਅੱਜ ਜਿੰਨਾ ਬੋਲਾ ਹਾਜ਼ਰ ਹੈ ਉਹ ਮੈਂ ਕਹੂੰਗਾ ਤੁਸੀਂ ਤਸੱਲੀ ਕਰ ਲਿਓ ਟਾਈਮ ਤੋਂ ਟਾਈਮ।
ਹਾਂ, ਤਸੱਲੀ ਦੋ ਡੰਗ ਤਿੰਨ ਟਾਈਮ ਤੋਂ ਟਾਈਮ, ਤੜਕੇ ਛੇ ਤੋਂ ਅੱਠ ਨੇ ਛੇ ਤੋਂ ਬੰਦਾ ਚੋ ਕੇ ਤਿੰਨ ਡੰਗ ਚਾਰ ਡੰਗ ਚੋ ਕੇ ਲੈ ਜੇ ਆਪਣੇ ਘਰੋਂ।
ਠੀਕ ਆ ਗੱਲ, ਠੀਕ ਆ ਗੱਲ। ਤੇ ਹੁਣ ਮਾਰਦੇ ਲੱਭੀ ਤਿੰਨ ਨੰਬਰ ਵਾਲੀ ਤੇ ਕੈਮਰਾ।
ਹਾਂਜੀ
ਇਹਦੀ ਹਾਈਟ ਮੈਂ ਤੁਹਾਨੂੰ ਕਹੂੰਗਾ ਵੀ ਜ਼ਿਆਦਾ ਵੱਡੀ ਨਹੀਂ ਹੈਗੀ ਹੈ ਨਾ।
ਹਾਂ, ਇਹ ਨਾਰਮਲ ਆ ਝੋਟੀ ਹੈਗੀ।
ਹਾਂ, ਕਈ ਵਾਰੀ ਕੈਮਰੇ 'ਚ ਵੱਡੀ ਵੱਡੀ ਲੱਗ ਜਾਂਦੀ ਆ।
ਹਾਂ, ਸੂਆ ਦੁੱਧ ਆ ਮੰਨ ਸੂਆ ਦੂਜਾ ਜੀ, ਇਹ ਸਿੰਘ ਖੁੱਲਾ ਰੱਖਦੀ ਆ ਥੋੜਾ ਜਿਹਾ, ਥੱਲੋਂ ਸਾਫ ਆ GuRi, ਚਬਾਈ ਚਬੂਈ ਦੀ ਬਾਲੀ ਬੰਬ ਹੈ, ਚਬਾਈ ਤਾਂ ਐ ਲਾ ਲਾ ਤੂੰ ਇਹਦੇ ਦੋ ਲੱਖ ਵਾਲੀ ਮਾਲੀ ਲੱਗੀ ਹੋਈ ਹੈ।
ਠੀਕ ਆ, ਉਹ ਸਿੰਗ ਖੁੱਲਾ ਰੱਖਦੀ ਆ ਨਾ। ਠੀਕ ਆ ਗੱਲ, ਠੀਕ ਆ ਗੱਲ।
ਹਾਂ, ਸਾਫ ਆ ਫੁੱਟਬਾਲ ਵਰਗੇ।
ਥੋੜਾ ਡਰਦੀ ਆ ਨਾ।
ਅੱਜ ਤੀਜਾ ਦਿਨ ਹੋਇਆ ਇਹਨੂੰ ਸੂਈ ਨੂੰ।
ਠੀਕ ਆ ਗੱਲ।
ਹਾਂ ਮੰਨ,
ਆ ਜਿੱਡੀ ਕਾ ਓਡਾ ਕੀ ਹਵਾਨਾ, ਠੋਸ ਜੇ ਹਵਾਨੇ ਦੀ ਥੋੜਾ ਬੋਝ ਕੇ ਲਿਆਈ, ਥੋੜਾ ਡਰਦੀ ਆ, ਘੂਰ ਕੇ ਲਿਆ ਮਾੜਾ।
ਹਾਂ, ਚਬਾਈ ਚਬੂਈ ਬਾਲੀ, ਸਿੰਗ ਥੋੜਾ ਜਿਹਾ ਖੁੱਲਾ ਰੱਖਦੀ ਹੈ, ਠੰਡੀ ਸੀਲ ਬਹੁਤ ਆਊ।
ਠੀਕ ਆ ਗੱਲ। ਬੱਚਾ ਕੀ ਆ ਨਾਲ ਇਹਦੇ?
ਬੱਚਾ ਇਹਦੇ ਮਗਰ ਕੱਟੀ ਹੈ ਜੀ।
ਆ ਨਾਲ ਇਹਦੇ ਕੱਟੀ। ਕਿੰਨੇ ਦਿਨ ਦਾ ਸੂਆ ਇਹਦਾ?
ਸੂਆ ਪਰਸੋਂ ਦੀ ਸੂਈ ਹੈ GuRi, ਪਰਸੋਂ ਹੱਥਾਂ ਦੀ।
ਪਰਸੋਂ ਦੀ। ਕਿੰਨੀ ਬੋਲੀ ਆ ਇਹਦੇ ਕੋਲੇ?
ਬੌਲੀ ਹੈਗੀ ਅੱਠ ਨੌ ਕਿਲੋ ਤੋਂ ਸਟਾਰਟ।
ਠੀਕ ਆ ਗੱਲ।
ਹਾਂ
ਬੱਚੇ ਦੇ ਜ਼ਰੂਰ ਮਾਰਦਿਆ ਕਰ ਲੱਭੀ ਕੈਮਰਾ। ਉਹ ਆ ਗਈ ਨਾਲ ਕੱਟੀ, ਪੂਰੀ ਐਕਟਿਵ ਆ।
ਹਾਂ ਜੀ ਹਾਂ, ਪਰਸੋਂ ਦੀ ਜੀ।
ਤੇ ਬਾਈ ਕਹਿੰਦਾ ਪਰਸੋਂ ਦੀ ਆ, ਪਰਸੋਂ ਦੀ ਸੂਈ ਵੀ ਆ, ਅੱਠ ਕਿਲੋ ਬੌਲਾ ਇਹਦੇ ਕੋਲੇ ਬਾਈ ਕਹਿੰਦਾ ਹੈਗਾ ਤਿਆਰੀ ਵਾਲਾ। ਤੇ ਜਦੋਂ ਇੱਧਰਲੇ ਬੰਨੇ ਜਾਊਗੀ ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ।
ਹਾਂ, ਜੇਰ ਜੇਰ ਫੇਰ ਵਾਲਾ ਸੀਨ ਡਾਨਾ ਜਮੀ
ਇੱਥੋਂ ਮਾਰ ਦੂੰ, ਠੋਸ ਹਵਾਨੇ ਦੀ ਆ ਗਈ ਹੈ ਨਾ।
ਐਨ ਪੂਰੀ। ਮਹਾ ਚਬਾਈ ਤੈਨੂੰ ਕਿਹਾ ਵੀ ਦੋ ਲੱਖ ਵਾਲੀ ਮੈਂ ਲੱਗੀ ਹੋਈ ਐ ਇਹਨੂੰ।
ਆ ਜਿਹੜੇ ਸੱਜਣ ਕੋਲੇ ਮੈਂ ਕਹੂੰਗਾ ਨਾ ਜਗ੍ਹਾ ਜੁਗਾ ਜਗ੍ਹਾ ਜੁਗਾ ਥੋੜੀ ਦਾ ਵਾਸ ਆ ਹਨਾ, ਥੋੜੀ ਜਗ੍ਹਾ 'ਚ ਖੜ ਜੂ, ਕੰਪੈਸਿਟੀ ਚੰਗੀ ਦੇ ਦੂਗੀ ਹਨਾ।
ਹਾਂ ਹਾਂ, ਕੰਪੈਸਿਟੀ ਗਿਆਰਾਂ ਕਿਲੋ ਦੁੱਧ ਖੁੱਲਾ ਦੇਣਾ ਇਹਨੇ GuRi.
ਗਿਆਰਾਂ ਕਿਲੋ।
ਆਪਾਂ ਚੌਦਾਂ ਨਹੀਂ ਕਹਿੰਦੇ, ਤੇਰਾਂ ਨਹੀਂ ਕਹਿੰਦੇ, ਗਿਆਰਾਂ ਕਿਲੋ ਦੁੱਧ ਬੰਦਾ ਮੰਨ ਕੇ ਲੈ ਲੇ, ਭਰੂਗੀ ਘਰੇ।
ਠੀਕ ਆ ਗੱਲ, ਠੀਕ ਆ ਗੱਲ, ਠੀਕ ਆ। ਕਰੀ ਬਾਈ ਇੱਧਰ ਨੂੰ ਮਾੜੀ ਜੀ, ਤੇ ਬਾਕੀ ਇੱਥੋਂ ਮਾਰਨੀ ਲੱਭੀ ਕੈਮਰਾ।
ਐ ਫੁੱਟਬਾਲ ਵਰਗਾ ਲੇਵਾ ਪਿਆ, ਕੋਈ ਥਣ ਦੀ ਕੋਈ ਬਾਤ ਘਾਟ ਨਹੀਂ, ਗਾੜੀ ਨਾ ਗਾੜੀ ਜਾਵੇ, ਪੂਰੀ ਐਨ ਗਲੀਆਂ ਕਰਦੀ ਐ।
ਠੀਕ ਆ ਗੱਲ। ਚਵਾਈ ਦੀ ਫੁੱਲ। ਕਿੰਨੇ ਪੈਸੇ?
ਪੈਸੇ ਮੁੱਲ ਇਹਦਾ ਪਚਾਨਵੇਂ ਹਜ਼ਾਰ GuRi, ਨੱਬੇ ਦੀ ਹਾਂ ਨਾ ਦੇ ਦਾਂਗੇ ਆਪਾਂ।
ਠੀਕ ਹੈ, ਨੱਬੇ ਹਜ਼ਾਰ ਦੀ ਦੇ ਦਾਂਗੇ। ਮੁੱਲ ਇਹਦਾ ਆ ਗਿਆ ਪਚਾਨਵੇਂ, ਨੰਬਰ ਇਹਦਾ ਆ ਗਿਆ ਕਹੂੰਗਾ ਤੀਜਾ ਹਨਾ।
ਹਾਂ ਹਾਂ, ਤੀਜਾ, ਹਾਂ ਤੀਜਾ।
ਤੇ ਹੁਣ ਮਾਰਦੇ ਲੱਭੀ ਚਾਰ ਨੰਬਰ ਵਾਲੀ ਦੇ ਕੈਮਰਾ, ਇੱਧਰਲੇ ਬੰਨੇ ਹੋ ਕੇ ਦਿਖਾ ਦੀ।
ਇਹ ਵੀ ਝੋਟੀ ਪਰਸੋਂ ਦੀ, ਆਹ ਹਫਤੇ ਦੀ ਸੂਈ ਹੋਈ ਆ GuRi.
ਠੀਕ ਆ, ਹਾਈਟ ਆ ਗਈ ਮੀਡੀਅਮ ਤੇ ਉਦਾਂ ਥਣ ਲੇਵੇ ਦੀ ਰਹੂਗੀ ਪੂਰੀ ਸਾਫ਼ ਹਨਾ।
ਹਾਂ ਹਾਂ, ਬਹੁਤ ਸਾਫ਼ ਹੈਗੀ। ਇਹਦੇ ਥੱਲੇ ਬੌਲਾ ਮੰਨ ਲੈ, ਕੋਈ ਦੁੱਧ ਮੰਨ ਲੈ, ਦਸ ਗਿਆਰਾਂ ਕਿਲੋ ਤਿਆਰ ਹੈਗਾ।
ਕਿੱਦਾਂ ਸੂਈ ਆ ਇਹ?
ਇਹਨੂੰ ਹੋ ਗਿਆ ਹਫਤਾ।
ਇੱਕ ਹਫਤਾ।
ਹਾਂ ਹਾਂ, ਇਹਦੇ ਮਗਰ ਵੀ ਕੱਟੀ ਹੈ ਜੀ।
ਨਾਲ ਇਹਦੇ ਵੀ ਕੱਟੀ, ਦਸ ਤੋਂ ਬਾਰੇ ਦੁੱਧ ਹਾਜ਼ਰ। ਸੂਆ ਕਿਹੜਾ ਰਹੂਗਾ?
ਹਾਂ, ਸੂਆ ਦੂਜਾ ਰੇ ਨਾਲ ਜੀ,
ਸੂਆ ਦੂਜਾ ਤੇ ਥੱਲੇ ਦੀ ਪੂਰੀ ਸਾਫ਼ ਆ ਨਾ।
ਪੂਰੀ ਸਾਫ਼ ਹੈ, ਪਿੱਠ ਪੁੜੇ ਦੀ ਭਾਰੀ ਹੈ ਜੀ ਦੇਖੋ।
ਠੀਕ ਆ, ਕੱਦ ਦਰਮਿਆਨਾ ਹਨਾ।
ਹਾਂ, ਕੱਦ ਬਾਹਲੀ ਵੱਡੀ ਨਹੀਂ, ਜਿਵੇਂ ਪਹਿਲਾਂ ਮੈਂ ਦਿਖਾਈ ਆਪਾਂ ਵੀ ਉਹ ਤੋਂ ਥੋੜੀ ਜਿਹੀ ਨਿੰਮਦੀ ਹੈ, ਇਹ ਤਾਂ ਬਾਹਲੀ ਵੱਡੀ ਦੀ ਝੋਟੀ।
ਹਾਂ, ਇਹ ਤਾਂ ਵੱਡਾ ਟਰੱਕ ਆ। ਠੀਕ ਆ ਗੱਲ,
ਝੋਟੀ ਠੀਲ ਸੀਲ ਠੰਡੀ ਦੀ ਗਾਰੰਟੀ ਹੈ GuRi, ਧਾਰ ਧੂਰ ਇੰਨੀ ਬੰਬ ਹੈਗਾ ਨਾ, ਜਮੀ ਫੋਕੀ ਹੈ।
ਠੀਕ ਆ ਜੀ, ਠੀਕ ਆ ਗੱਲ।
ਹਾਂ, ਇਹਦਾ ਰੇਟ ਮੁੱਲ ਕਰਦੇ ਆ GuRi ਆਪਾਂ ਇੱਕ ਵੀਹ ਇਹਦਾ।
ਇਹਦਾ ਕੀ ਰੇਟ ਰਹੂਗਾ ਫਿਰ? ਠੀਕ ਆ ਜੀ।
ਹਾਂ, ਵੀਹ ਚੋਂ ਆਪਾਂ ਇਹਦਾ ਮਾਨਤਾਨ ਕਰ ਦਾਂਗੇ।
ਕਿੰਨਾ ਕੁ ਹੋ ਜੂ ਜਮੀ?
ਬਸ ਛੋੜ ਬੱਪੀ ਹੋ, ਆਪਾਂ ਮੁੱਲ ਹੀ ਫਿਕਸ ਰੱਖੇ ਨੇ, ਕਿਉਂ ਹਾਲਾਤ ਆਪਾਂ ਨੂੰ ਪਤਾ ਵਿਚਾਰੇ ਕਿਸਾਨਾਂ ਦੇ ਬਹੁਤ ਮੰਦੇ ਹੋਏ ਪਏ ਨੇ।
ਠੀਕ ਆ ਗੱਲ।
ਆਪਾਂ ਬਸ ਕੇ ਚੱਲ ਵੀ ਆਪਾਂ ਬਾਹਲੀ ਵੱਡੀ ਕਮਾਈ ਨਹੀਂ ਕਰਨੀ ਇਹਨਾਂ ਚੋਂ।
ਠੀਕ ਆ ਗੱਲ।
ਹਾਂ, ਕਰ ਦਾਂਗੇ ਮਾਨਤਾਨ, ਹਜ਼ਾਰ ਦੋ ਹਜ਼ਾਰ ਦਾ ਕਰ ਦਾਂਗੇ, ਕੋਈ ਗੱਲ ਨਹੀਂ।
ਠੀਕ ਆ ਗੱਲ। ਇੱਥੋਂ ਦਿਖਾ ਦੀ, ਲੇਵਾ ਸੋਹਣਾ ਰੱਖਦੀ ਆ ਨਾ, ਐ ਐ ਐ ਰੱਖਦੀ ਆ, ਮੈਂ ਕਹੂੰਗਾ ਸੁਰਖ ਜਿਹਾ ਲੇਵਾ ਰੱਖਦੀ ਆ ਲਾਲ।
ਹਾਂ ਹਾਂ,
ਇੱਥੋਂ ਕਰਾ ਦੇ ਚੈੱਕ। ਕਿੰਨਾ ਦੁੱਧ ਪਾਊ ਪੀਕ ਲੈਵਲ ਤੇ?
ਦੁੱਧ ਦੇ ਦੂ ਬਾਰਾਂ ਕਿਲੋ, ਝੋਟੀ ਬਾਹਰ ਹੀ ਦੇ ਦੂ। ਹਾਂ ਹਾਂ, ਦਸ ਤੋਂ ਗਿਆਰਾਂ ਦੇ ਵਿੱਚ ਬੰਦਾ ਮਿਣ ਕੇ ਲੈ ਜੇ ਦੋ ਡੰਗ ਚੋ ਕੇ।
ਬਾਰਾਂ ਤੋਂ ਬਾਹਰ ਹੀ ਹੈ ਨਾ, ਦਸ ਤੋਂ ਗਿਆਰਾਂ ਦੇ ਵਿੱਚ ਤਾਂ ਹੈਗਾ। ਠੀਕ ਆ ਗੱਲ।
ਗਾੜੀ ਗੂੜੀ ਦੇਖ, ਗੁੱਠਾਂ ਗਾਠਾਂ ਬਹੁਤ ਨੇ GuRi. ਥਣ ਥੋਣਾ ਹੈ ਜਾਂ ਕੱਢਦੀ ਆ ਨਾ ਪਸਮ ਕੇ, ਧਾਰਾਂ ਵੀ ਮਰਵਾ ਦਾਂਗੇ ਆਪਾਂ ਵੀਡੀਓ 'ਚ, ਕੋਈ ਦਿੱਕਤ ਨਹੀਂ।
ਠੀਕ ਆ ਗੱਲ। ਠੀਕ ਆ। ਆ ਹਾਈਟ ਰਹੂਗੀ ਸੱਜਣੋ ਮੀਡੀਅਮ। ਕਈ ਵਾਰੀ ਕੈਮਰੇ 'ਚ ਮੈਂ ਕਹਿੰਦਾ ਹੁੰਦਾ ਵੀ ਪਸ਼ੂ ਹੈ ਨਾ ਵੱਡਾ ਛੋਟਾ ਉੱਨੀ ਇੱਕੀ ਲੱਗ ਜਾਂਦਾ।
ਹਾਂ ਹਾਂ,
ਇਹ ਇੱਥੋਂ ਜੇ ਕਰਾ ਦੀ ਲੱਭੀ ਆਈਡੀਆ ਇਹਦਾ। ਹਾਈਟ ਮੀਡੀਅਮ ਰਹੂਗੀ, ਉਦਾਂ ਰਹੂਗੀ ਸਾਫ ਸੁਥਰੀ ਪੂਰੀ ਥੱਲੇ ਦੀ।
ਪੂਰੀ ਐਨ, ਕੋਈ ਪਾਸਾ ਨਹੀਂ ਆਸਾ ਨਹੀਂ।
ਇਹ ਇੱਥੋਂ ਇੱਥੋਂ ਕਰਾ ਦੇ ਚੈੱਕ, ਪੂਰੀ ਸਾਫ ਰਹੂਗੀ ਹੈ ਨਾ।
ਹਾਂ, ਮੁੱਲ ਦੱਸਦਾ GuRi ਆਪਾਂ ਨੇ।
ਕਿੰਨੇ ਪੈਸੇ ਇਹਦੇ? ਆਈਡੀਆ ਜਾਂ ਮਤਲਬ ਫਿਕਸ ਜਾਂ ਕਿੰਨਾ ਕਹਿ ਦੀ ਆਪਾਂ?
ਅੱਛਾ, ਆਪਾਂ ਇੱਕ ਵੀਹ ਮੰਨ ਫਿਕਸ ਕਰਿਆ ਸੀ, ਉਹ ਚੋਂ ਮਾਨਤਾਨ ਕਰ ਦਾਂਗੇ ਆਪਾਂ।
ਇੱਕ ਵੀਹ ਚੋਂ। ਆਹ ਬੱਚਾ ਇਹਦਾ ਕੱਟੀ ਆ ਨਾਲ।
ਹਾਂ, ਮਾਨਤਾਨ ਕਰ ਦਾਂਗੇ। ਹਾਂ, ਇਹਦਾ ਬੱਚਾ ਜੀ, ਹਫਤੇ ਦੀ ਸੂਈ ਹੋਈ ਆ, ਕੱਟੀ ਆ ਜੀ।
ਤੇ ਹੁਣ ਮਾਰਦੇ ਲੱਭੀ ਅਗਲੇ ਨੰਬਰ ਵਾਲੀ ਤੇ ਉਹਦਾ ਨਾੜੂਆ ਦਾ ਨਾਲ ਹੀ ਲਮਕੀ ਜਾਂਦਾ ਜਿਵੇਂ।
ਹਾਂ ਜੀ, ਇਹ ਕੱਲ ਤੜਕੇ ਦੀ ਸੂਈ ਹੋਈ ਹੈ ਜੀ।
ਠੀਕ ਆ। ਹਾਈਟ ਇਹਦੀ ਵੀ ਇਹਦੇ ਨਾਲ ਦੀ ਰਹੂਗੀ ਹੈ ਨਾ।
ਹਾਂ ਹਾਂ, ਇਹ ਤੋਂ ਥੋੜੀ ਵੱਡੀ ਹੈ ਜੀ, ਇਹ ਵੱਡੀਆਂ ਚ ਪੈਂਦੀ ਹੈ ਵਧੀਆ।
ਠੀਕ ਆ ਗੱਲ। ਬਾਕੀ ਇੱਥੇ ਤੋਂ ਜੱਜਮੈਂਟ ਕਰ ਸਕਦੇ ਹੋ।
ਹਾਂਜੀ, ਦੂਜਾ ਸੂਆ ਓਰੀਜਨਲ ਸੂਈ ਹੈ ਜੀ।
ਤੇ ਵਜਨ ਵਾਲੀ ਆ ਨਾ। ਠੀਕ ਆ। ਹਾਈਟ ਮੀਡੀਅਮ, ਵਜਨ ਫੁੱਲ ਤੇ ਨਸਾਂ ਨੁਸਾਂ ਚੰਗੀਆਂ ਆਰਡਰ ਤੇ ਹਨਾ।
ਹਾਂ ਜੀ ਹਾਂ, ਫੁੱਲ ਜੀ ਫੁੱਲ ਪੂਰੀ ਐਨ। ਦੁੱਧ GuRi ਤੇਰਾਂ ਕਿਲੋ ਬਲੂਨ ਦਾ ਦਿੱਤਾ ਹੋਇਆ ਇਹਦਾ ਜੀ।
ਠੀਕ ਆ ਜੀ।
ਹਾਂ, ਪੰਦਰਾਂ ਕਿਲੋ ਦੁੱਧ ਚਬਾ ਦੂੰ ਮੈਂ ਹੁਣ ਇਹ।
ਠੀਕ ਆ। ਇਹ ਜਦੋਂ ਮੁੜੂਗੀ ਲੱਭੀ ਅਗਲੇ ਬੰਨੇ ਨਾ ਆਰਡਰ ਤੇ ਮਾਰਦੀ ਕੈਮਰਾ, ਨਸਾਂ ਨੁਸਾਂ ਬੜੀਆਂ ਕਮਾਲ ਦੀਆਂ।
ਹਾਂ ਜੀ ਹਾਂ ਹਾਂ,
ਇਹ ਇੱਥੋਂ ਕਰਾ ਦੀ ਚੈੱਕ, ਇਹ ਇੱਥੋਂ ਵਿਊ ਕਰਕੇ ਦਿਖਾ ਦੇ। ਆ ਜਾ ਬਾਈ, ਲੈ ਆ ਲੈ ਆ।
ਕੱਲ ਕੱਲ ਤੜਕੇ ਦੀ ਸੂਈ ਹੋਈ ਹੈ GuRi.
ਠੀਕ ਆ। ਬੱਚਾ ਕੀ ਆ ਨਾਲ?
ਕੱਲ ਵੀ ਬੱਚਾ ਇਹਦੇ ਕੱਟੀ ਹੈ ਜੀ ਨਾਲ।
ਨਾਲ ਕੱਟੀ। ਕੇਰਾਂ ਹੋਰ ਘੁਮਾ ਦੇ। ਕੱਲ
ਨਾ ਕੱਟਾ ਹੈ ਨਾ ਇਹਦੇ ਨਾਲ, ਇਹਦੇ ਨਾਲ ਕੱਟਾ ਜੀ।
ਨਾਲ ਆ ਗਿਆ ਕੱਟਾ।
ਹਾਂ ਹਾਂ ਜੀ ਹਾਂ, ਬੌਲੀ ਤੁਸੀਂ ਐ ਲਾ ਲਓ ਜੀ, ਜੇ ਖਾਲੀ ਕਰਨੀ ਹੋਵੇ ਮੈਨੂੰ ਐ ਲੱਗਦਾ ਵੀ ਨੌ ਦਸ ਤੋਂ ਤਾਂ ਸਟਾਰਟ ਹੀ ਕਰੂ ਇਹ।
ਕੱਲ ਸਵੇਰ ਦੀ ਸੂਈ ਹੋਈ ਆ। ਤੇ ਕਿੰਨੀ ਕੁ ਬੌਲੀ ਹੋਊ ਆਈਡੀਆ ਜਾ? ਨਸਲ ਚੰਗੀ ਆ ਨਾ,
ਨਸਲ ਚੰਗੀ ਆ, ਨਸਾਂ ਨੁਸਾਂ ਬਹੁਤ ਨੇ ਜੀ, ਪਿਓਰ ਪਿਓਰ ਜਾਤ।
ਜੈਡ ਬਲੈਕ ਆ ਗਈ, ਜਾਤ ਚੰਗੀ ਆ, ਹਾਈਟ ਦਰਮਿਆਨੀਆਂ ਚ ਆਊ, ਪਰ ਲੇਵਾ ਪੂਰਾ ਠੋਸ ਆਊਗੀ ਜਿੰਨੀ ਕੁ ਹੈਗੀ ਆ।
ਹਾਂ,
ਕਹੂੰਗਾ ਵੀ ਜਮਾਂ ਹੀ ਖਰੀ ਆ।
ਚਵਾਈ ਚਬੂਈ ਬਾਲੀ ਫੋਕੀ ਆ GuRi, ਮੈਂ ਕਹਣਾ ਜਮੀ ਇੱਕ ਸੌ ਦੀ ਸੌ ਹੈ ਜਮੀ।
ਕਿੰਨਾ ਦੁੱਧ ਪਾ ਦੂ ਪੀਕ ਲੈਵਲ ਤੇ?
ਦੁੱਧ ਦੇ ਦੂ ਇਹ ਚੌਦਾਂ ਤੋਂ ਬਾਹਰ ਜੀ।
ਚੌਦਾਂ ਤੋਂ ਬਾਰੇ।
ਹਾਂ,
ਤੀਜੇ ਸੂਏ ਜਾ ਕੇ ਸੋਲਾਂ ਸਤਾਰਾਂ ਪਾ ਦੂ।
ਪਾ ਦੂ ਪਾ ਦੂ ਜੀ।
ਠੀਕ ਆ ਗੱਲ। ਤੇ
ਹਾਂ, ਝੋਟੀ ਪੂਰੀ ਜਾਤ ਦੀ ਹੈ ਜੀ, ਇਹੀ ਜੀ ਗੱਲ ਨਹੀਂ ਹੈਗੀ।
ਇਹਦੇ ਕਿੰਨੇ ਪੈਸੇ ਲੈ ਲਾਂਗੇ?
ਮੁੱਲ ਇਹਦਾ ਤੀਹ ਕਰਦੇ ਆ GuRi ਆਪਾਂ, ਤੀਹ ਚੋਂ ਮਾਨਤਾਨ ਖੁੱਲਾ ਕਰ ਦਾਂਗੇ ਆਪਾਂ।
ਹਾਂਜੀ,
ਇੱਕ ਸਤਾਈ ਦੀ ਝੋਟੀ ਦੇਣੀ ਹੈ ਇਹ ਫਿਕਸ।
ਠੀਕ ਆ ਗੱਲ।
ਹਾਂ ਜੀ ਹਾਂ,
ਇਹ ਬਾਈ ਕਹਿੰਦਾ ਦੇ ਦਾਂਗੇ ਇੱਕ ਲੱਖ ਤੇ ਸਤਾਈ ਹਜ਼ਾਰ ਦੀ। ਨੰਬਰ ਕਿਹੜਾ ਹੋਰ ਬੋਲ ਦਿਓ ਜੀ।
ਨੰਬਰ ਆਪਣਾ ਬਾਹਠ ਅੱਠ ਸੰਤਾਲੀ ਛਿਆਸੀ ਸੱਤ ਸੌ ਗਿਆਰਾਂ,
ਹਾਂਜੀ, ਬਾਹਠ ਅੱਠ ਸੰਤਾਲੀ ਛਿਆਸੀ ਸੱਤ ਸੌ ਗਿਆਰਾਂ।
ਛਿਆਸੀ ਸੱਤ ਸੌ ਗਿਆਰਾਂ ਜੀ। ਆਪਣਾ GuRi ਮਾਰਜਣੀ ਦੋ ਚਾਰ ਪੰਜ ਚਾਰ ਕੁ ਹਜ਼ਾਰ ਤੇ ਰੱਖਦੇ ਹੁੰਦੇ ਆਪਾਂ ਆਏ ਬਾਰ। ਆਪਣਾ ਪਸ਼ੂ ਮੰਨ ਵੀਡੀਓ ਤੁਸੀਂ ਪਾਉਂਦੇ ਹੋ, ਬਸ ਦੋ ਦੋ ਘੰਟੇ ਲੱਗਦੇ ਨਹੀਂ ਨਾਲ ਦੀ ਨਾਲ।
ਠੀਕ ਹੈ, ਨਾਲ ਦੀ ਨਾਲ ਹੀ ਵਿਕਣਾ ਚਾਹੀਦਾ ਆ।
ਹਾਂ ਜੀ ਹਾਂ
ਠੀਕ ਆ। ਤੇ ਬਾਕੀ ਇਹਨਾਂ ਚੋਂ ਜਿਹੜਾ ਵੀ ਪਸ਼ੂ ਮੈਂ ਕਹੂੰਗਾ ਵੀ ਤੁਹਾਨੂੰ ਪਸੰਦ ਆਉਂਦਾ, ਉਹ ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਪਾਸ ਕਰਕੇ ਲੈ ਜਿਓ।
ਹਾਂ ਜੀ ਹਾਂ,
ਧੰਨਵਾਦ ਜੀ।
ਥਣ ਭਾਰ ਦੀ ਬੋਝ ਦੀ ਆਪਣੀ ਜ਼ਿੰਮੇਵਾਰੀ ਹੋਊ ਹਰੇਕ।
ਠੀਕ ਹੈ।